ਆਪਣੇ ਮਨਮਰਜ਼ੀ ਇਕਾਗਰ ਕਰਕੇ ਤੇ ਉਹ ਦਿੱਲੀ ਸ਼ਹਿਰ ਦੇ ਲਾਗੇ ਇੱਕ ਪਿੰਡ ਪੈਂਦਾ ਵਾ ਭੋਗਲ ਹੁਣ ਤੇ ਸ਼ਹਿਰ ਬਣ ਗਿਆ ਜਦੋਂ ਦਰਿਆ ਜਮਨਾ ਤੋਂ ਪਾਰ ਸੀ ਉਦੋਂ ਨੂੰ ਭੋਗਲ ਕਹਿੰਦੇ ਸੀ ਹੁਣ ਭੋਗਲ ਦਿੱਲੀ ਚ ਰਲ ਗਿਆ ਕਿਉਂਕਿ ਦਿੱਲੀ ਜਮਨਾ ਤੋਂ ਪਾਰ ਵੀ ਚਲਾ ਗਿਆ ਮਨਮਰਜ਼ੀ ਇਕਾਗਰ ਕਰਕੇ ਰੱਖਿਓ ਕਹਿੰਦੇ ਨੇ ਪਿੰਡ ਭੋਗਲ ਦੇ ਵਿੱਚੋਂ ਬੜੇ ਪੁਰਾਣੇ ਜ਼ਮਾਨੇ ਚ ਇੱਕ ਜ਼ਿਮੀਂਦਾਰ ਉੱਠਿਆ ਉਦੇ ਕੋਲ ਮੱਝਾਂ ਗਾਵਾਂ ਬਹੁਤ ਸੀ ਪਰਿਵਾਰ ਵੱਡਾ ਸੀ ਆਪਣੀਆਂ ਮੱਝਾਂ ਗਾਵਾਂ ਲੈ ਕੇ ਆਪਣਾ ਪਰਿਵਾਰ ਲੈ ਕੇ ਉਹ ਚੰਗੇ ਘਾ ਪੱਠੇ ਦੀ ਤਲਾਸ਼ ਅੰਦਰ ਪਿੰਡ ਭੋਗਲ ਛੱਡ ਕੇ ਤੇ ਮਾਝੇ ਵੱਲ ਨੂੰ ਆਇਆ ਮਾਝੇ ਵੱਲ ਹੁਣ ਜਿਹਦੇ ਕੋਲ ਡੰਗਰ ਜਾਦੇ ਆ ਗਾਵਾਂ ਮੱਝਾਂ ਜਿਆਦਾ ਹੁੰਨ ਉਹਨੂੰ ਤੇ ਚਰਾਣ ਦੀ ਚਾਹੀਦੀ ਆ ਨਾ ਉਹਨੂੰ ਤੇ ਘਾ ਪੱਠਾ ਹੀ ਚਾਹੀਦਾ ਹੈ ਨਾ ਉਹ ਬੰਦਾ ਆਪਣਾ ਪਰਿਵਾਰ ਲੈ ਕੇ ਜਿਉਂ ਤੁਰਿਆ ਜਿਉਂ ਤੁਰਿਆ ਉਹਨੇ ਦਰਿਆ ਸਤਲੂ ਦੇ ਟੱਪਿਆ ਬਿਆਸਾ ਟੱਪਿਆ ਫਿਰ ਮਾਝੇ ਅੰਦਰ ਦਾਖਲ ਹੋਇਆ ਇੱਕ ਥਾਂ ਉਹਨੂੰ ਬੜੀ ਚੰਗੀ ਲੱਗੀ ਇੱਕ ਜਗ੍ਹਾ ਉਹਨੂੰ ਬੜੀ ਪਿਆਰੀ ਲੱਗੀ ਉਥੇ ਆ ਕੇ ਉਹਨੇ ਆਪਣੇ ਨਾਂ ਦੀ ਝੰਡੀ ਗੱਡ ਕੇ ਤੇ ਆਪਣੇ ਨਾਂ ਦੇ ਉੱਤੇ ਇੱਕ ਪਿੰਡ ਬੰਨਿਆ ਆ ਪ੍ਰਾਣੇ ਜਿੰਨੇ ਤੁਸੀਂ ਬੰਦਿਆਂ ਦੇ ਨਾਵਾਂ ਤੇ ਪਿੰਡ ਵੇਖਦੇ ਹੋ ਇਹ ਇਸੇ ਤਰ੍ਹਾਂ ਹੀ ਆ ਜਦੋਂ ਇੱਕ ਬਾਪੂ ਦੇ 7-8 ਨਿਆਣੇ ਆ ਉਹਨਾਂ ਦੇ ਗਾਂ ਸਾਥਾਤ ਨਿਆਣੇ ਆ ਉਹਨਾਂ ਦੇ ਗਾਂ ਗਾਂ ਸਾਥਾਤ ਨਿਆਣੇ ਆ ਇੱਕ-ਇੱਕ ਘਰ ਦੇ ਵਿੱਚ 2-300 ਬੰਦਾ ਉਹ ਜਿੱਥੇ ਜਾ ਕੇ ਝੰਡੀ ਕੱਢ ਦਿੰਦੇ ਇਹ ਬਜ਼ੁਰਗ ਦੇ ਨਾਂ ਦਾ ਪਿੰਡ ਵੱਜ ਜਾਂਦਾ ਸੀ ਬਹੁਤੇ ਪਿੰਡ ਇਦਾਂ ਹੀ ਵੱਜੇ ਆ ਉਹ ਜਿਹੜਾ ਜ਼ਿਮੀਂਦਾਰ ਪਿੰਡ ਭੋਗੜ ਵਿੱਚੋਂ ਉੱਠਿਆ ਉਹ ਤੁਰਦਾ ਤੁਰਦਾ ਮਾਝੇ ਦੇ ਏਰੀਆ ਅੰਦਰ ਆਇਆ ਉਹਨੂੰ ਇੱਕ ਥਾਂ ਦੇ ਉੱਤੇ ਬਹੁਤ ਸੋਹਣਾ ਘਾਹ ਪੱਠਾ ਲੰਬਾ ਇੱਥੇ ਮੇਰਾ ਪਰਿਵਾਰ ਪਾਲ ਸਕਦਾ ਵਾ ਇੱਥੇ ਮੇਰੇ ਮੱਜਾਂ ਦੇ ਘਾਵਾਂ ਪਾਲ ਸਕਦੀਆਂ ਉਹਨੇ ਆਪਣੇ ਨਾਂ ਦੇ ਉੱਤੇ ਇੱਕ ਪਿੰਡ ਦਾ ਮੋਢ ਬੰਨਿਆ ਉਸ ਜ਼ਿਮੀਂਦਾਰ ਦਾ ਨਾਂ ਹੈ ਜ਼ਿਮੀਂਦਾਰ ਪਿਖੀ ਉਹਦੇ ਨਾਂ ਦੇ ਇੱਕ ਪਿੰਡ ਵੱਜਦਾ ਵਾ ਪਿੰਡ ਪਿਖੀ ਵਿੰਡ ਹੁਣ ਉਹ ਸ਼ਹਿਰ ਨਹੀਂ ਆ ਪਿੰਡ ਨਹੀਂ ਰਿਹਾਗਾ ਹੁਣ ਉਹ ਕਸਬਾ ਬਣ ਗਿਆ ਵੱਡਾ ਤੁਹਾਡੇ ਨਜ਼ਦੀਕ ਆ ਜ਼ਿਮੀਂਦਾਰ ਪਿਖੀ ਦੇ ਪੰਜ ਪੁੱਤ ਨੇ ਪੰਜਾਂ ਦੇ ਨਾਵਾਂ ਤੇ ਪੰਜ ਪਿੰਡ ਬੱਜੇ ਜ਼ਿਮੀਂਦਾਰ ਪਖੀਨੇ ਸਭ ਤੋਂ ਪਹਿਲਾਂ ਆਪਣੇ ਨਾਂ ਦੇ ਪਿੰਡ ਬੰਨਿਆ ਫਿਰ ਉਹਨੇ ਆਪਣੇ ਪੰਜਾਂ ਪੁੱਤਾਂ ਦੇ ਨਾਵਾਂ ਉੱਤੇ ਪੰਜ ਪਿੰਡ ਵਸਾਈ ਉਹਦੇ ਸਭ ਤੋਂ ਵੱਡੇ ਪੁੱਤ ਦਾ ਨਾਂ ਹੈ ਪੂਲਾ ਉਹਦੇ ਨਾਂ ਦੇ ਉੱਤੇ ਪਿੰਡ ਵੱਜਦਾ ਪੂਲਾ ਹੁਣ ਪੂਲਾ ਪਿੰਡ ਤੁਹਾਨੂੰ ਪਤਾ ਹੈ ਕਿਹਦਾ ਹੈ ਭਾਈ ਤਾਰੂ ਸਿੰਘ ਪੂਲਿਆਂ ਦਾ ਇਹ ਪਹਿਲਾ ਸੀ ਉਹਦੇ ਦੂਸਰੇ ਪੁੱਤ ਦਾ ਨਾਂ ਹੈ ਪਹੂ ਉਹਦੇ ਨਾਂ ਤੇ ਪਿੰਡ ਵੱਜਿਆ ਪਹੂਵਿੰਡ ਪਹੂਵਿੰਡ ਕਿਹਦਾ ਪਿੰਡ ਆ ਇਹ ਤੁਹਾਨੂੰ ਪਤਾ ਹੈ ਉਹਦੇ ਤੀਸਰੇ ਪੁੱਤ ਦਾ ਨਾਂ ਹੈ ਦਰਾਜ ਉਹਦੇ ਨਾਂ ਤੇ ਪਿੰਡ ਬਣਿਆ ਦਰਾਜਕੀ ਉਹਦੇ ਚੌਥੇ ਪੁੱਤ ਦਾ ਨਾਂ ਹੈ ਪਲਵਾਨ ਉਹਦੇ ਨਾਂ ਤੇ ਪਿੰਡ ਵੱਜਿਆ ਪਲਵਾਨਕੀ ਤੁਹਾਡੇ ਲੱਗ ਗਿਆ ਸਾਰੇ ਦੂਰ ਨਹੀਂ ਆ ਗਏ ਉਦੇ ਪੰਜਵੇਂ ਪੁੱਤ ਦਾ ਨਾਂ ਹੈ ਵੀਰਮ ਵੀਰਮ ਦੋ ਪਿੰਡ ਆ ਮੱਝ ਚ ਇੱਕ ਆਉ ਮਜੀਠੇ ਲਾਗੇ ਭੋਵੇਂ ਵਡਾਲੇ ਵਾਲਾ ਵੀਰਮ ਉਹ ਵੀਰਮ ਨਹੀਂ ਆ ਇਹ ਵੀਰਮ ਇਹ ਆ ਜਦੋਂ ਭਿੱਖੀ ਵੇਣ ਤੋਂ ਖਾਲੜੇ ਨੂੰ ਜਾਈਏ ਸਿਧਵਾ ਦੇ ਲਾਗੇ ਪਿੰਡ ਵੀਰਮ ਪੈਂਦਾ ਵਾ ਇਹ ਜਿਹੜਾ ਪੰਜਵਾਂ ਵੀਰਮ ਪਿੰਡ ਆ ਇਹ ਉਸ ਜ਼ਿਮੀਂਦਾਰ ਭਿੱਖੀ ਦੇ ਪੰਜਵੇਂ ਪੁੱਤ ਵੀਰਮ ਦੇ ਨਾਂ ਤੇ ਵੱਜਾ ਸੀ ਇਹ ਪੰਜ ਪੁੱਤ ਆ ਉਹਦੇ ज़मीदार भिखी तो भिखी دے उहो پوت پھولا पूला دراج पलवान تے वीर